ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਿਨ੍ਹਾਂ ਦੇ ਅੰਦਰ ਗਰਮੀ ਪੈ ਜਾਂਦੀ ਹੈ, ਭੁੱਖ ਨਹੀਂ ਲੱਗਦੀ। ਇੱਥੇ ਲਿਖਿਆ ਵਾ ਜਿਹੜਾ ਅਜੀਰਨ ਤਾਪ ਆ, ਅਜੀਰਨ ਤਾਪ ਬਹੁਤ ਅੰਦਰ ਜ਼ਿਆਦਾ ਗਰਮੀ ਵੱਧ ਜਾਂਦੀ, ਫਿਰ ਤਾਪ ਬੁਖਾਰ ਨੂੰ ਹੀ ਕਹਿੰਦੇ, ਅੰਦਰ ਦੀ ਗਰਮੀ ਹੁੰਦੀ ਹੈ ਜਿਹੜਾ ਤਾਪ ਹੁੰਦਾ। ਤੇ ਉਹਦੇ ਵਿੱਚ ਉਹਦੀ ਗੱਲ ਕੀਤੀ ਹੈ, ਅਜੀਰਨ ਤਾਪ ਨਾਸ ਕਰੇ ਤੇ ਭੁੱਖ ਵਧਾਵੇ। ਜਦੋਂ ਅੰਦਰ ਗਰਮੀ ਪੈ ਜਾਂਦੀ, ਉਹਨਾਂ ਨੂੰ ਫਿਰ ਭੁੱਖ ਨਹੀਂ ਲੱਗਦੀ। ਇਹ ਸਭ ਤੋਂ ਵੱਡਾ ਮੇਨ ਕਾਰਨ ਹੈ ਅੰਦਰ ਗਰਮੀ ਪੈਣ ਦਾ। ਜਦੋਂ ਤੁਸੀਂ ਸਵੇਰੇ ਸਵੇਰ ਭੋਜਨ ਨਹੀਂ ਕਰਦੇ, 10 ਵਜੇ ਤੋਂ ਪਹਿਲਾਂ ਪਹਿਲਾਂ ਵਾਤ ਬਹੁਤ ਵਧਿਆ ਹੁੰਦਾ। ਜਦੋਂ ਤੁਸੀਂ ਭੋਜਨ ਕਰ ਲੈਂਦੇ ਹੋ, ਵਾਤ ਜਿਹੜਾ ਵਾ ਸ਼ਾਂਤ ਹੋ ਜਾਂਦਾ, ਹਵਾ ਗੈਸ, ਫਿਰ ਗਰਮੀ ਨਹੀਂ ਪੈਂਦੀ। ਦੁਪਹਿਰੇ ਪਿੱਤ ਦਾ ਸਮਾਂ, ਸਵੇਰੇ ਰੱਜ ਕੇ ਖਾਓ, ਦੁਪਹਿਰੇ ਘੱਟ ਖਾਓ, ਰਾਤ ਨੂੰ ਖਾਓ ਹੀ ਨਾ। ਤੁਹਾਡਾ ਵਾਤ ਪਿੱਤ ਕਫ ਕਦੀ ਵੀ ਨਾ ਵਧੂਗਾ ਨਾ ਘਟੂਗਾ, ਤੁਹਾਨੂੰ ਕੋਈ ਵੀ ਪ੍ਰੋਬਲਮ ਆਊਗੀ ਵੀ ਨਹੀਂ। ਅੱਗੇ ਆਪਾਂ ਉਹ ਵੱਖਰੀ ਵੀਡੀਓ ਗੱਲ ਕਰਾਂਗੇ, ਵਾਤ ਪਿੱਤ ਕਫ ਨੂੰ ਕਿਸ ਤਰ੍ਹਾਂ ਆਪਾਂ ਸੈੱਟ ਰੱਖੀਏ। ਤੋ ਛੋਟੇ ਛੋਟੇ ਇਹ ਬੜੇ ਵਧੀਆ ਟਿਪਸ ਹੁੰਦੇ ਆ, ਨੁਸਖੇ ਹੁੰਦੇ ਆ, ਛੋਟੀਆਂ ਛੋਟੀਆਂ ਗੱਲਾਂ ਆਪਾਂ ਧਿਆਨ ਦੇ ਵਿੱਚ ਲਿਆਈਏ ਆਪਣੀ ਜ਼ਿੰਦਗੀ 'ਚ, ਆਪਣੀ ਜ਼ਿੰਦਗੀ ਇੱਕਦਮ ਸੋਹਣੀ ਚੱਲਦੀ ਹੈ ਜ਼ਿੰਦਗੀ। ਜਦੋਂ ਆਪਾਂ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ, ਚਲੋ ਛੱਡੋ ਪਰੇ ਕੋਈ ਨਹੀਂ, ਫਲਾਨਾ ਬੰਦਾ ਐਵੇਂ ਹੀ ਬੋਲੀ ਜਾਂਦਾ, ਉਦੋਂ ਆਪਣਾ ਸਰੀਰ ਜਿਹੜਾ ਉਹ ਫਿਰ ਨੁਕਸਾਨ ਕਰਦਾ ਹੈ। ਜਿਸ ਤਰ੍ਹਾਂ ਮੋਟਰਸਾਈਕਲ ਦੀ ਸਰਵਿਸ ਨਾ ਕਰਵਾਈਏ, ਇੰਜਣ ਜਿਹੜਾ ਸੀਜ ਹੋ ਜਾਂਦਾ। ਜੇ ਆਪਾਂ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦੇਵਾਂਗੇ ਤਾਂ ਆਪਣਾ ਸਰੀਰ ਵੀ ਡੈਮੇਜ ਹੋ ਜਾਊਗਾ, ਖਰਾਬ ਹੋ ਜਾਊਗਾ। ਤੇ ਮੋਟਰਸਾਈਕਲ ਦਾ ਜਿਸ ਤਰ੍ਹਾਂ ਇੰਜਣ ਦੁਬਾਰਾ ਕਰਵਾ ਲਈਏ, ਉਹ ਗੱਲ ਨਹੀਂ ਰਹਿੰਦੀ। ਸਰੀਰ ਦੇ ਅੰਦਰ ਵੀ ਇਸ ਤਰ੍ਹਾਂ ਨਵੇਂ ਅੰਗ ਪੈਰ ਪੈ ਜਾਂਦੇ ਆ ਜਾਂ ਗੁਰਦੇ ਖਰਾਬ ਹੋ ਜਾਂਦੇ, ਉਹਨਾਂ ਨੂੰ ਚਲਾ ਦਿੰਦੇ ਡਾਕਟਰ, ਪਰ ਉਹ ਗੱਲ ਨਹੀਂ ਜੇ ਬਣਦੀ। ਹੱਡੀ ਟੁੱਟ ਕੇ ਜੁੜਦੀ ਆ, ਪਹਿਲੀ ਗੱਲ ਨਹੀਂ ਰਹਿੰਦੀ। ਜਿਹੜੇ ਲੋਹੇ ਦੀ ਰਾਡ ਨੂੰ ਕੱਟ ਕੇ ਵੈਲਡਿੰਗ ਕਰ ਦਿੰਦੇ ਆ, ਪੱਧਰੀ ਪਲੇਨ ਕਰ ਦਿੰਦੇ, ਪਤਾ ਲੋਕਾਂ ਨੂੰ ਨਹੀਂ ਪਤਾ ਲੱਗਦਾ, ਪਰ ਉਹ ਲੋਹੇ ਦੇ ਵਿੱਚ ਜੋੜ ਆ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਆਪਣੇ ਸਰੀਰ ਦਾ ਖਾਸ ਕਰਕੇ। ਇਹ ਮਾਨਸ ਜਨਮ ਹੈ, ਬਾਰ-ਬਾਰ ਨਹੀਂ ਮਿਲਣਾ। ਇੱਥੇ ਲਿਖਿਆ ਸੁੰਢ, ਮਘ, ਸੌਂਚਰ, ਲੂਣ, ਹਰੜ, ਨਿੰਮ, ਜਵੈਣ, ਲੌਂਗ, ਇਹ ਸਭ ਇੱਕ ਸਮਾਨ ਨਿੰਬੂ ਦੀਆਂ ਕਚਰੀਆਂ ਦੂਣੀਆਂ ਪਾ ਕੇ ਚੂਰਨ ਬਣਾ ਲਓ। ਫਿਰ ਇਸ ਨੂੰ ਫਿਰ ਗਰਮ ਜਲ ਨਾਲ ਗਰਮ ਜਲ ਕਿਹਨੂੰ ਕਹਿੰਦੇ ਆ? ਜਿਹੜਾ ਇੱਕ ਨਿਹੰਗ ਸਿੰਘ ਪੀਂਦੇ ਆ, ਦੁੱਧ ਦੇ ਵਿੱਚ ਪੱਤੀ ਦੀ ਜਗ੍ਹਾ ਪਾਉਂਦੇ ਆ, ਉਹ ਗਰਮ ਜਲ ਨਹੀਂ। ਗਰਮ ਜਲ ਇੱਥੇ ਪਾਣੀ ਦੀ ਗੱਲ ਕੀਤੀ। ਗਰਮ ਪਾਣੀ ਦੇ ਨਾਲ ਫਿਰ ਨੀਰ ਸੋ ਖਾਏ, ਨੀਰ ਪਾਣੀ ਨੂੰ ਕਿਹਾ ਵਾ। ਤਪਤ ਨੀਰ ਸੋ ਖਾਏ, ਨਿੰਬੂ ਸੋ ਕਚਰੀ ਦੁਗਨ ਸਭ ਤੇ ਤਪਤ ਨੀਰ ਸੋ ਖਾਏ। ਨੀਰ ਪਾਣੀ ਦੀ ਗੱਲ ਕੀਤੀ ਹੈ। ਗਰਮ ਪਾਣੀ ਦੇ ਨਾਲ ਇਹਨੂੰ ਥੋੜਾ ਜਿਹਾ ਚੁਟਕੀ ਲੈ ਕੇ ਵੇਖੋ। ਜੇ ਤੁਹਾਨੂੰ ਚੁਟਕੀ ਨਾਲ ਨਹੀਂ ਫਰਕ ਪੈਂਦਾ, ਥੋੜਾ ਦੋ ਚੁਟਕੀਆਂ ਲੈ ਲਓ, ਦੋ ਚੁਟਕੀ ਤੋਂ ਵੱਧ ਨਾ ਵੈਸੇ ਖਾ ਲਓ। ਤਾਪ ਨਾਸ ਕਰੇ ਤੇ ਭੁੱਖ ਵਧਾਵੇ, ਇਹ ਭੁੱਖ ਵੀ ਵਧਾਉਂਦਾ ਜੀ। ਫਿਰ ਅੱਗੇ ਇੱਕ ਹੋਰ ਇਹੀ ਨੁਸਖਾ ਇਹਦਾ ਅਗਲਾ ਅੱਗੇ ਲਿਖਿਆ ਵਾ, ਸੁੰਢ, ਮਘ, ਹਰੜ, ਤਰਵੀ, ਨਿੰਬੂ ਦੀਆਂ ਕਚਰੀਆਂ, ਇਹਨਾਂ ਦਾ ਚੂਰਨ ਬਣਾ ਕੇ ਤੇ 8 ਮਾਸੇ ਤੱਤੇ ਪਾਣੀ ਨਾਲ ਖਾਵੇ ਤਾਂ ਭੁੱਖ ਵਧਾਵੇ, ਅਜੀਰਨ ਦੇ ਤਾਪ ਵੀ ਦੂਰ ਕਰੇ। ਜਿਹੜੇ ਜ਼ਿਆਦਾ ਤੇਜ਼ ਗਰਮੀ ਦੇ ਤਾਪ ਆ, ਉਹਨਾਂ ਨੂੰ ਵੀ ਦੂਰ ਕਰਦੇ ਆ। ਸੋ ਇਹ ਵੀਡੀਓ ਜਿਹੜੀਆਂ ਵਾ ਤੁਹਾਡੇ ਕੰਮ ਦੀਆਂ ਵਾ, ਸਿੱਖਿਆ ਕਰੋ। ਇਹ ਜਿਹੜੀ ਬਾਰ-ਬਾਰ ਨਹੀਂ ਇਹ ਚੀਜ਼ਾਂ ਸਿੱਖੀਆਂ ਜਾਂਦੀਆਂ। ਤੇ ਜਦੋਂ ਇੱਕ ਵਾਰੀ ਤੁਸੀਂ ਇਹ ਚੀਜ਼ਾਂ ਤੋਂ ਦੂਰ ਹੋ ਗਏ, ਇਹ ਚੀਜ਼ਾਂ ਜਿਹੜੀਆਂ ਵਾ ਗਵਾਚ ਜਾਣੀਆਂ ਵਾ। ਸਾਡੇ ਇੱਥੇ ਭਾਰਤ ਦੇਸ਼ ਦੇ ਵਿੱਚ ਪਹਿਲਾਂ ਹੀ ਜਿਹੜਾ ਆਯੁਰਵੇਦ ਹੈ, ਬਹੁਤ ਜ਼ਿਆਦਾ ਗਵਾਚ ਗਿਆ ਵਾ। ਅੱਜ ਕੱਲ੍ਹ ਇਹਨਾਂ ਚੀਜ਼ਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਹੈ। ਤੋ ਆਪਣਾ ਜਿਹੜਾ ਦਿਮਾਗ ਆ, ਉਹ ਬਾਹਰ ਵੀ ਰੱਖੋ, ਪਰ ਥੋੜਾ ਜਿਹਾ ਭਾਰਤ ਦੇ ਅੰਦਰ ਵੀ ਰੱਖੋ। ਇਹ ਭਾਰਤ ਦੀਆਂ ਬਹੁਤ ਲੁਪਤ ਹੋਣ ਵਾਲੀਆਂ ਚੀਜ਼ਾਂ ਵਾ, ਤਾਂ ਇਹਨਾਂ ਨੂੰ ਗਵਾਚਣ ਨਹੀਂ ਆਪਾਂ ਦੇਣਾ, ਆਪਾਂ ਇਹਨਾਂ ਨੂੰ ਤਾਜ਼ਾ ਕਰਕੇ ਰੱਖੀਏ। ਵੀਡੀਓ ਵਧੀਆ ਲੱਗੇ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਨੂੰ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ।